ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਛਾਜਲੀ ਦੇ ਵਿੱਚ ਖੜੇ ਹਾਂ। ਸੋ ਨਗਰ ਨੇ ਫੈਸਲਾ ਕੀਤਾ ਹੈ ਕਿ ਇੱਥੇ ਜਿਹੜੀ ਕਿਸਾਨ ਯੂਨੀਅਨ ਸਿੱਧੂਪੁਰ ਹੈ, ਉਹਨਾਂ ਦੀ ਇਕਾਈ ਬਣਾਈ ਜਾਵੇ ਪਿੰਡ ਦੇ ਵਿੱਚ। ਇਕਾਈ ਬਣਾਉਣ ਦੇ ਲਈ ਅਸੀਂ ਖਨੌਰੀ ਬਾਰਡਰ ਤੋਂ ਆਏ ਹਾਂ। ਆਓ ਆਪਾਂ ਚੰਗੇ ਜਥੇਬੰਦੀ ਦੇ ਨਾਲ ਜੁੜੀਏ ਤੇ ਜਥੇਬੰਦੀ ਦਾ ਜਿਹੜਾ ਪ੍ਰਧਾਨ ਹੈ ਸਾਡਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਨਾਮ ਦੱਸਣ ਦੀ ਲੋੜ ਹੀ ਨਹੀਂ, ਪੂਰੇ ਵਰਲਡ ਨੂੰ ਪਤਾ ਲੱਗ ਚੁੱਕਿਆ ਕਿ ਕਿਸਾਨੀ ਦੇ ਲਈ ਪਹਿਲਾ ਇਨਸਾਨ ਹੈ ਜਿਹੜਾ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਹੈ। ਨਹੀਂ, ਪਹਿਲਾਂ ਅਸੀਂ ਸੁਣਦੇ ਆਏ ਹਾਂ ਕਿ ਆਗੂ ਕਦੇ ਨਹੀਂ ਮਰਿਆ ਕਰਦੇ ਸੀ, ਭਾਵੇਂ ਜਥੇਬੰਦੀਆਂ ਦੇ ਲਾ ਲਓ, ਭਾਵੇਂ ਰਾਜਨੀਤਿਕ ਪਾਰਟੀਆਂ ਦੇ ਲਾ ਲਓ, ਆਗੂ ਪਿੱਛੇ ਹੁੰਦੇ ਸੀ ਤੇ ਵਰਕਰ ਅੱਗੇ ਹੁੰਦੇ ਸੀ। ਪਰ ਪਹਿਲੀ ਵਾਰੀ ਦੇਖ ਰਹੇ ਹੋ ਕਿ ਆਗੂ ਖੁਦ ਮਰਨ ਵਰਤ ਤੇ ਬੈਠਾ ਹੈ ਤੇ ਖੁਦ ਆਪਣੀ ਜ਼ਿੰਦਗੀ ਕੁਰਬਾਨ ਕਰ ਰਿਹਾ ਹੈ ਇਸ ਕਿਸਾਨੀ ਤੋਂ, ਇਸ ਮਜ਼ਦੂਰ ਭਾਈਚਾਰੇ ਤੋਂ, ਇਸ ਦੁਕਾਨਦਾਰ ਵੀਰਾਂ ਤੋਂ, ਪੂਰੇ ਪੰਜਾਬ ਤੋਂ ਆਪਣੀ ਜ਼ਿੰਦਗੀ ਲੇਖੇ ਲਾ ਰਿਹਾ। ਸੋ ਭਰਾਵੋ, ਜੇ ਅੱਜ ਵੀ ਨਾ ਉੱਠੇ, ਅੱਜ ਅਠਾਈਵਾਂ ਦਿਨ ਚੱਲ ਪਿਆ ਬਾਪੂ ਡੱਲੇਵਾਲ ਸਾਹਿਬ ਦਾ। ਸੋ ਅੱਜ ਛਾਜਲੀ ਨਗਰ ਦੇ ਵਿੱਚ ਜਥੇਬੰਦੀ ਬਣਾਈ ਗਈ ਹੈ। ਵਧਾਈ ਦੇ ਪਾਤਰ ਨੇ ਸਾਰੇ, ਜਿੰਨੇ ਵੀ ਨੌਜਵਾਨ ਰਾਜਵੀਰ ਵਰਗੇ, ਸੁਖਬੀਰ ਵਰਗੇ ਜਾਂ ਸਾਡੇ ਬਜ਼ੁਰਗ ਖੜੇ ਆ, ਸਾਰੇ ਵਧਾਈ ਦੇ ਪਾਤਰ ਨੇ ਕਿ ਜਥੇਬੰਦੀ ਬਣਾਈ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਬੜੇ ਤਕੜੇ ਹੋ ਕੇ ਜਜ਼ਬੇ ਦੇ ਨਾਲ ਕੰਮ ਕਰੋ। ਪਿੰਡ ਦੇ ਵਿੱਚ ਕੋਈ ਵੀ ਕੰਮ ਹੈ ਕਿਸਾਨੀ ਦੇ ਰਿਲੇਟਡ ਤਾਂ ਜ਼ਰੂਰ ਬਾਈ ਐਨ ਪੂਰੇ ਜੋਸ਼ ਨਾਲ ਕਰਿਓ, ਮਜ਼ਦੂਰ ਭਾਈਚਾਰੇ ਨਾਲ ਖੜਿਓ, ਦੁਕਾਨਦਾਰ ਵੀਰਾਂ ਨਾਲ ਖੜਿਓ।
ਪਿੰਡ 'ਚ ਇਕੱਠ ਰੱਖਿਆ ਹੈ, ਨਵੀਂ ਇਕਾਈ ਅੱਜ ਹੈ, ਇਕਾਈ ਬਣ ਚੁੱਕੀ ਹੈ।
ਹਾਂ ਜੀ, ਹਾਂ ਜੀ, ਬਣਾ ਹਾਂ ਜੀ, ਬਣ ਗਈ ਜੀ।
ਅੱਛਾ, ਬਣ ਚੁੱਕੀ,
ਹਾਂ ਜੀ ਹਾਂ। ਪਹਿਲਾਂ ਲਗਾਤਾਰ ਪਹਿਲਾਂ ਛੇ ਮਹੀਨੇ ਦਿੱਲੀ ਵੀ ਚੱਲੇ ਅਸੀਂ ਤਾਂ, ਹੁਣ ਵੀ ਚੱਲੇ ਆ, ਹੁਣ ਵੀ ਚੱਲਾਂਗੇ।
ਠੀਕ ਹੈ। ਦਿੱਲੀ ਦਾ ਤਾਂ ਦੁੱਧ ਵੀ ਬਹੁਤ ਹੋਇਆ ਹੈ।
ਛੇ ਮਹੀਨੇ ਤੋਂ ਲਗਾਤਾਰ ਬਾਈ, ਛੇ ਮਹੀਨੇ
ਹਾਂ, ਬਹੁਤ ਵੱਡੀਆਂ ਸੇਵਾਵਾਂ,
ਠੀਕ ਹੈ। ਕਹਿ
ਲਗਾਤਾਰ ਦੋ ਲੱਖ ਤਿਹੱਤਰ ਹਜ਼ਾਰ ਮੇਰਾ ਪੱਲੇ ਚੱਲਿਆ ਹੋਇਆ।
ਦੋ ਪੌਣੇ ਤਿੰਨ ਲੱਖ ਦੋ।
ਹਾਂ, ਕੱਲੇ ਕੱਲੇ ਰੁਪਈਆ ਸਾਹਿਬ ਦਿੱਤਾ ਹੋਇਆ ਆਪਣਾ, ਪੱਲਿਓਂ ਲੱਗਿਆ ਹੋਇਆ ਮੇਰਾ ਦਿੱਲੀ ਮੋਰਚੇ ਤੇ।
ਅੱਛਾ ਅੱਛਾ, ਪੱਲਿਓਂ ਲਾਇਆ ਹੋਇਆ ਹੈ ਦਿੱਲੀ ਮੋਰਚੇ 'ਚ। ਠੀਕ ਹੈ ਜੀ,
ਬਹੁਤ ਵੱਡੀਆਂ ਸੇਵਾਵਾਂ ਬਾਈ ਰਹੀਆਂ ਨੇ ਰਾਜਵੀਰ ਦੀਆਂ।
ਹਾਂ ਬਈ, ਹਾਂ ਬਾਈ, ਹੁਣ ਵੀ ਚੱਲੇ ਆ, ਜੱਜ ਕੇ ਚੱਲਾਂਗੇ ਅਸੀਂ, ਕੱਲ੍ਹ ਤੋਂ ਸਟਾਰਟ ਆ।
ਠੀਕ ਹੈ,
ਹੂੰ
ਜਿੰਨਾ ਸਾਡੇ ਤੋਂ ਵੱਧ ਤੋਂ ਵੱਧ ਜ਼ੋਰ ਲੱਗੂ, ਅਸੀਂ ਫੁੱਲ ਜ਼ੋਰ ਲਾਵਾਂਗੇ। ਮਜ਼ਦੂਰ ਭਾਈਚਾਰੇ ਨੂੰ ਵੀ ਨਾਲ ਲੈ ਕੇ ਚੱਲਾਂਗੇ, ਜਿੰਨੇ ਦੁਕਾਨਾਂ ਵਾਲੇ ਸਾਡੇ ਸੇਠ ਭਾਈ ਆ ਗਏ, ਜਿੰਨੇ ਲਾਲੇ ਆ ਗਏ, ਇਹਨਾਂ ਨੂੰ ਵੀ ਨਾਲ ਜ਼ੋਰ ਲਾਵਾਂਗੇ। ਜਿੰਨਾ ਕੱਲ ਪਤਾ ਨਹੀਂ ਬੁੜੀਆਂ ਸਾਡੇ ਪੈਸੇ ਇਕੱਠੇ ਕਰ ਦਿੰਦੀਆਂ ਨੇ, ਫੰਡ ਵੀ ਬੁੜੀਆਂ ਇਕੱਠੇ ਕਰ ਦਿੰਦੀਆਂ ਮੇਰਾ।
ਹੂੰ
ਠੀਕ ਹੈ ਜੀ।
ਹਾਂ।
ਬਹੁਤ ਬਹੁਤ ਸੰਘਰਸ਼ੀ ਬੰਦਾ ਬਾਈ ਇਹ। ਅਸੀਂ ਤੀਜੇ ਦਿਨ ਦੁੱਧ ਲੈ ਕੇ ਉੱਥੇ ਬਾਈ ਪਹੁੰਚ ਜਾਂਦੇ ਸੀ। ਦਿੱਲੀ ਕਿੰਨੀ ਦੂਰ ਪੈਂਦੀ ਹੈ।
ਬਹੁਤ ਵੱਡੀ ਗੱਲ ਹੈ ਤੀ ਇੱਕ ਦਿਨ ਛੱਡ ਕੇ।
ਹਾਂ, ਇੱਕ ਦਿਨ ਛੱਡ ਕੇ ਤੀਜੇ ਦਿਨ ਇਹਨਾਂ ਨੇ ਜਾਣਾ ਹੀ ਜਾਣਾ ਸੀ। ਹੁਣ ਵੀ ਅਸੀਂ ਆਸ ਕਰਦੇ ਹਾਂ ਕਿ ਜਿਵੇਂ ਪਹਿਲਾਂ ਸੇਵਾਵਾਂ ਨਿਭਾਈਆਂ ਨੇ, ਉਸੇ ਤਰ੍ਹਾਂ ਇਹ ਸਾਰਾ ਨਗਰ ਤੇ ਰਾਜਵੀਰ ਦੀ ਟੀਮ ਉਸੇ ਤਰ੍ਹਾਂ ਸੇਵਾਵਾਂ ਨਿਭਾਊਗੀ। ਸਾਰੇ ਨਗਰ ਦਾ ਤੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਬਾਈ ਧੰਨਵਾਦ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਛਾਜਲੀ ਦੇ ਵਿੱਚ ਖੜੇ ਹਾਂ। ਸੋ ਨਗਰ ਨੇ ਫੈਸਲਾ ਕੀਤਾ ਹੈ ਕਿ ਇੱਥੇ ਜਿਹੜੀ ਕਿਸਾਨ ਯੂਨੀਅਨ ਸਿੱਧੂਪੁਰ ਹੈ, ਉਹਨਾਂ ਦੀ ਇਕਾਈ ਬਣਾਈ ਜਾਵੇ ਪਿੰਡ ਦੇ ਵਿੱਚ। ਤੇ ਸਾਰੇ ਬਜ਼ੁਰਗ ਖੜੇ ਆ ਤੇ ਨੌਜਵਾਨ ਖੜੇ ਆ, ਇਹਨਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਜਿਹੜੀ ਇਹ ਲੜਾਈ ਹੈ, ਇਹ ਲੜਾਈ ਸਾਡੇ ਖੇਤਾਂ ਦੀ ਹੈ, ਲੜਾਈ ਸਾਡੀਆਂ ਜ਼ਮੀਨਾਂ ਦੀ ਹੈ। ਇਹ ਲੜਾਈ ਕਿਸੇ ਇੱਕ ਜਥੇਬੰਦੀ ਦੀ ਨਹੀਂ, ਲੜਾਈ ਇਹ ਹਰ ਇੱਕ ਉਸ ਇਨਸਾਨ ਦੀ ਹੈ ਜਿਹੜਾ ਇਨਸਾਨ ਰੋਟੀ ਖਾਂਦਾ। ਸੋ ਭਰਾਵੋ, ਅੱਜ ਛਾਜਲੀ ਦੇ ਵਿੱਚ ਖੜ੍ਹੇ ਹਾਂ। ਸੋ ਨੌਜਵਾਨਾਂ ਨੂੰ ਜਾਂ ਹੋਰ ਵੀ ਏਰੀਏ ਦੇ ਪਿੰਡਾਂ ਨੂੰ ਮੈਂ ਬੇਨਤੀ ਕਰਦਾ ਕਿ ਭਰਾਵੋ, ਰਾਜਨੀਤਿਕ ਪਾਰਟੀਆਂ ਦਾ ਖਹਿੜਾ ਛੱਡ ਕੇ ਆਓ ਆਪਾਂ ਇਕੱਠੇ ਹੋ ਕੇ ਜਥੇਬੰਦੀਆਂ ਸਾਥ ਦਈਏ ਜਿਨ੍ਹਾਂ ਨੇ ਤੁਹਾਨੂੰ ਤੁਹਾਡੇ ਹੱਕ ਲੈ ਕੇ ਦੇਣੇ ਆ। ਰਾਜਨੀਤਿਕ ਬੰਦੇ ਤੁਸੀਂ ਸਾਰੇ ਪਰਖ ਕੇ ਦੇਖ ਲਏ, ਸਾਰਿਆਂ ਨੇ ਤੁਹਾਡੇ ਨਾਲ ਧੋਖਾ ਕੀਤਾ, ਕਿਸੇ ਨੇ ਤੁਹਾਡਾ ਨਹੀਂ ਕੀਤਾ। ਸੋ ਆਹ ਹੁਣ ਵਾਲੀ ਸਰਕਾਰ ਵੀ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਤੁਹਾਡੇ ਨਾਲ ਕਰ ਰਹੀ ਹੈ, ਕਿਵੇਂ ਸੈਂਟਰ ਦੇ ਨਾਲ ਰਲੀ ਹੋਈ ਹੈ ਤੇ ਕਿਵੇਂ ਸੈਂਟਰ ਦਾ ਸਾਥ ਦੇ ਰਹੀ ਹੈ। ਸੋ ਜਿੰਨੇ ਵੀ ਨੌਜਵਾਨ ਨੇ ਜਿਹੜੇ ਰਾਜਨੀਤਿਕ ਪਾਰਟੀਆਂ ਸਾਥ ਦੇ ਰਹੇ ਨੇ, ਸੋ ਭਰਾਵੋ ਰਾਜਨੀਤਿਕ ਪਾਰਟੀਆਂ ਦਾ ਖਹਿੜਾ ਛੱਡ ਕੇ ਚੰਗੇ ਸਮਾਜ ਵੱਲ ਆ ਜਾਓ, ਆਪਾਂ ਚੰਗਾ ਸਮਾਜ ਸਿਰਜੀਏ ਤੇ ਆਪਣੇ ਖੇਤਾਂ ਦੀ ਰਾਖੀ ਕਰੀਏ। ਸਾਡੇ ਖੇਤਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਦੇਣਾ ਚਾਹੁੰਦੀ ਹੈ ਮੋਦੀ ਸਰਕਾਰ। ਇੱਥੇ ਉਹ ਕਾਨੂੰਨ ਲਾਗੂ ਕਰਨਾ ਚਾਹੁੰਦੀ ਹੈ ਜਿਹੜੇ ਕਾਨੂੰਨ ਨਾਲ ਅਸੀਂ ਭੁੱਖੇ ਮਰ ਜਾਂਗੇ, ਸਾਨੂੰ ਰੋਟੀ ਤੱਕ ਨਹੀਂ ਮਿਲਦੀ। ਤੇ ਉਹਨਾਂ ਕਾਨੂੰਨਾਂ ਦੇ ਨਾਲ ਇਕੱਲਾ ਇਹ ਨਹੀਂ ਕਿਸਾਨ ਮਾਰਿਆ ਜਾਣਾ, ਉਹਨਾਂ ਕਾਨੂੰਨਾਂ ਦੇ ਨਾਲ ਦੁਕਾਨਦਾਰ, ਮਜ਼ਦੂਰ ਭਾਈਚਾਰਾ, ਸਾਰਾ ਹੀ ਸਿਸਟਮ ਖਰਾਬ ਕੀਤਾ ਜਾਣਾ ਜਿਹੜੇ ਕਾਨੂੰਨ ਮੋਦੀ ਸਰਕਾਰ ਲਿਆ ਰਹੀ ਹੈ। ਚੰਦ ਕੁ ਕਾਰਪੋਰੇਟ ਘਰਾਣੇ ਸਾਡੇ ਪੰਜਾਬ ਤੇ ਰਾਜ ਕਰਨਗੇ ਜੇ ਅਸੀਂ ਨਾ ਉੱਠੇ, ਜੇ ਅਸੀਂ ਨਾ ਜਾਗੇ। ਉਹਨਾਂ ਦੇ ਹੱਥਾਂ ਦੇ ਵਿੱਚ ਸਾਰਾ ਸਿਸਟਮ ਮੋਦੀ ਸਰਕਾਰ ਨੇ ਦੇ ਦੇਣਾ ਤੇ ਫਿਰ ਭਰਾਵੋ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਤੁਸੀਂ ਆਪ ਮਜ਼ਦੂਰੀ ਕਰਿਆ ਕਰੋਗੇ, ਉਹ ਵੀ ਬਹੁਤ ਘੱਟ ਰੇਟਾਂ ਦੇ ਵਿੱਚ। ਇਸ ਕਰਕੇ ਆਓ ਆਪਾਂ ਚੰਗੇ ਜਥੇਬੰਦੀ ਦੇ ਨਾਲ ਜੁੜੀਏ। ਸੋ ਭਰਾਵੋ ਜੇ ਅੱਜ ਵੀ ਨਾ ਉੱਠੇ, ਅੱਜ ਅਠਾਈਵਾਂ ਦਿਨ ਚੱਲ ਪਿਆ ਬਾਪੂ ਡੱਲੇਵਾਲ ਸਾਹਿਬ ਦਾ। ਅੱਜ ਛਾਜਲੀ ਨਗਰ ਦੇ ਵਿੱਚ ਜਥੇਬੰਦੀ ਬਣਾਈ ਗਈ ਹੈ। ਵਧਾਈ ਦੇ ਪਾਤਰ ਨੇ ਸਾਰੇ ਜਿੰਨੇ ਵੀ ਨੌਜਵਾਨ, ਰਾਜਵੀਰ ਵਰਗੇ, ਸੁਖਬੀਰ ਵਰਗੇ ਜਾਂ ਸਾਡੇ ਬਜ਼ੁਰਗ ਖੜੇ ਆ, ਸਾਰੇ ਵਧਾਈ ਦੇ ਪਾਤਰ ਨੇ ਕਿ ਜਥੇਬੰਦੀ ਬਣਾਈ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਬੜੇ ਤਕੜੇ ਹੋ ਕੇ ਜਜ਼ਬੇ ਦੇ ਨਾਲ ਕੰਮ ਕਰੋ। ਕਿਸਾਨੀ ਦੇ ਜਿਹੜਾ ਸੰਬੰਧਿਤ ਕੋਈ ਵੀ ਕੰਮ ਹੋਊਗਾ ਉਹਦੇ ਜ਼ਰੂਰ ਖੜ੍ਹੇ ਹੋ, ਮਜ਼ਦੂਰ ਭਾਈਚਾਰੇ ਨਾਲ ਖੜ੍ਹੇ ਹੋ, ਦੁਕਾਨਦਾਰ ਵੀਰਾਂ ਨਾਲ ਖੜ੍ਹੇ ਹੋ। ਤੇ ਬਾਕੀ ਕੰਮ ਨਗਰ ਪੰਚਾਇਤ ਦਾ ਹੁੰਦਾ। ਸੋ ਜਿੰਨੀ ਇਕਾਈ ਬਣਾਈ ਜਾਊਗੀ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਤੇ ਜਨਰਲ ਸਕੱਤਰ ਕਾਕਾ ਸਿੰਘ ਕੋਟੜਾ ਜੀ ਨੇ, ਤੇ ਜਿਹੜੇ ਸਾਡਾ ਜ਼ਿਲ੍ਹਾ ਜ਼ਿਲ੍ਹੇ ਦੇ ਪ੍ਰਧਾਨ ਸੁਰਜੀਤ ਸਿੰਘ ਜੀ ਨੇ ਭਾਦਸੋਂ ਤੋਂ, ਤੇ ਜਨਰਲ ਸਕੱਤਰ ਰਣ ਸਿੰਘ ਚੱਠਾ ਤੁਹਾਡੇ ਨੇੜਲੇ ਪਿੰਡਾਂ ਚੋਂ ਨੇ, ਤੇ ਬਾਈ ਜੱਗੀ ਖੜਾ ਇੱਧਰਲੀ ਸਾਈਡ, ਇਹ ਬਲਾਕ ਪ੍ਰਧਾਨ ਹੈ। ਇਹ ਗੱਲ ਤੁਹਾਡੀ ਅੱਗੇ ਪਹੁੰਚਾਊਗਾ ਤੇ ਰਲ ਮਿਲ ਕੇ ਆਪਾਂ ਕੰਮ ਕਰਾਂਗੇ ਸਾਰੇ ਭਰਾ। ਤੇ ਹੁਣ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਆਪਾਂ ਜਿਹੜੇ ਚਾਲੇ ਆ ਉਹ ਖਨੌਰੀ ਬਾਰਡਰ ਨੂੰ ਪਾ ਦਈਏ। ਹੁਣ ਘਰਾਂ 'ਚ ਬੈਠਣ ਦਾ ਸਮਾਂ ਹੈ ਨਹੀਂ ਬਾਈ।
ਕੋਈ ਵੀ ਮਸਲਾ ਹੁੰਦਾ, ਹੱਲ ਹੁੰਦਾ ਕੋਈ ਗੱਲਬਾਤ ਦਾ, ਅਸੀਂ ਇਹਨੇ ਪਿੰਡ ਨਾਲ ਸਹਿਮਤ ਕਰਕੇ ਪਹਿਲਾਂ ਫਿਰ ਚੱਲਾਂਗੇ ਦੁਬਾਰੇ। ਅਸੀਂ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਜੋੜ ਕੇ ਪਹਿਲਾਂ ਲਗਾਤਾਰ ਪਹਿਲਾਂ ਛੇ ਮਹੀਨੇ ਦਿੱਲੀ ਵੀ ਚੱਲੇ ਅਸੀਂ ਤਾਂ, ਹੁਣ
ਹੂੰ
ਠੀਕ ਹੈ,
ਵੀ ਚੱਲੇ ਹਾਂ, ਹੁਣ ਵੀ ਚੱਲਾਂਗੇ। ਅਸੀਂ ਤਾਂ ਲੰਗਰ ਵੀ ਲਾਇਆ ਪਹਿਲਾਂ, ਡੂਢ ਮਹੀਨੇ ਲੰਗਰ ਲੱਗੀ ਰੱਖਿਆ, ਤਾਂ ਲੰਗਰ ਯੂਨੀਅਨ ਨੂੰ ਵੀ ਲਾਉਂਦੇ ਰਹੇ, ਵਾਧੂ ਚੱਲਿਆ ਵਾਲਾ ਕੰਮ।
ਠੀਕ ਹੈ।
ਪਰ ਸਹਿਯੋਗ ਪਿੰਡ ਦਾ ਸਭ ਤੋਂ ਵੱਡਾ ਸਹਿਯੋਗ ਮੈਨੂੰ ਪਿੰਡ ਦਾ ਹੁੰਦਾ।
ਹੂੰ
ਜਦੋਂ ਵੀ ਇਹ ਤੁਰਨਾ ਬਈ ਮੈਂ ਕੱਲ ਪਤਾ ਨਹੀਂ ਬੁੜੀਆਂ ਸਾਡੇ ਪੈਸੇ ਇਕੱਠੇ ਕਰ ਦਿੰਦੀਆਂ ਨੇ।
ਖਨੌਰੀ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਬਾਪੂ ਪਝੱਤਰ ਸਾਲਾਂ ਦਾ ਮਰਨ ਵਰਤੇ ਬੈਠਾ। ਜੇ ਆਪਾਂ ਹੁਣ ਸੋਚੀਏ ਨਾ, ਉਹਦੇ ਸਰੀਰ ਨੂੰ ਸਰੀਰ ਖਾਣ ਲੱਗ ਗਿਆ।
ਹਨਾ, ਪਲ ਪਲ ਸਹਾਈ ਹੈ। ਸੋ ਭਰਾਵੋ, ਘਰਾਂ 'ਚ ਬੈਠੇ ਨਾ ਰਹਿ ਜਾਈਏ, ਬਾਅਦ ਵਿੱਚ ਕਿਤੇ ਇਹ ਖਬਰ ਆਵੇ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਇਸ ਦੁਨੀਆ 'ਚ ਨਹੀਂ ਰਹੇ ਤੇ ਤੁਸੀਂ ਘਰਾਂ 'ਚ ਰਜਾਈਆਂ 'ਚ ਬੈਠੇ ਹੋਵੋ, ਫਿਰ ਕੋਈ ਸ਼ਰਧਾਂਜਲੀਆਂ ਦੇਣ ਦਾ ਫਾਇਦਾ ਨਹੀਂ, ਫਿਰ ਫੇਸਬੁੱਕਾਂ 'ਤੇ ਬੋਲਣ ਦਾ ਫਾਇਦਾ ਨਹੀਂ, ਫਿਰ ਫੋਟੋਆਂ ਪਾਉਣ ਦਾ ਫਾਇਦਾ ਨਹੀਂ ਕਿ ਅਸੀਂ ਸ਼ਰਧਾਂਜਲੀਆਂ ਦੇ ਨਾਲ ਬੰਦਾ ਚੰਗਾ ਸੀ। ਜਿਉਂਦੇ ਜੀ ਨਾਲ ਖੜ ਜਿਆ ਕਰੋ ਭਰਾਵੋ, ਬਾਅਦ ਦੇ ਵਿੱਚ ਤਾਂ ਫਿਰ ਭੋਗਾਂ ਦੇ ਇਕੱਠ ਕਰਨ ਜੋਗੇ ਰਹਿ ਜਾਂਦੇ ਆ। ਜਿਉਂਦੇ ਬੰਦੇ ਦਾ ਸਾਥ ਦੇਣਾ ਸਿੱਖ ਲਓ ਪੰਜਾਬੀਓ। ਆਜੋ ਖਨੌਰੀ ਤੇ ਵੱਡੀ ਗਿਣਤੀ ਵਿੱਚ ਇਕੱਠ ਕਰੀਏ ਤੇ ਸਰਕਾਰ ਤੋਂ ਆਪਣੀਆਂ ਮੰਗਾਂ ਮਨਾ ਕੇ ਆਪਾਂ ਘਰਾਂ 'ਚ ਆਈਏ। ਇਹ ਨਾ ਸੋਚੋ ਕਿ ਅਸੀਂ ਦਿੱਲੀ ਜਾਏ ਅਸੀਂ, ਸਾਡਾ ਮੋਰਚਾ ਖਤਮ ਹੋ ਗਿਆ। ਭਰਾਵੋ, ਕਾਨੂੰਨ ਜਿਹੜਾ ਖਰੜਾ ਤਿਆਰ ਕੀਤਾ ਮੋਦੀ ਸਰਕਾਰ ਨੇ, ਪੰਜਾਬ ਸਰਕਾਰ ਨੂੰ ਭੇਜਤਾ ਤੇ ਪੰਜਾਬ ਸਰਕਾਰ ਨੇ ਕਾਨੂੰਨ ਆਉਣ ਵਾਲੇ ਟਾਈਮ 'ਚ ਤੁਹਾਡੇ ਲਾਗੂ ਕਰ ਦੇਣੇ ਆ। ਪਹਿਲਾਂ ਅਸੀਂ ਸਾਡੀ ਜੀਰੀ ਵੀ ਮਸਾਂ ਵਿਕੀ ਹੈ ਤੇ ਆ ਝੋਨਾ ਆਹ ਐ ਲਾ ਲਓ ਵੀ ਕਣਕ ਵੇਲੇ ਤਾਂ ਸਾਨੂੰ ਬਹੁਤ ਕਠਿਨਾਈ ਆਉਣੀ ਹੈ ਜੇ ਅਸੀਂ ਇਕੱਠੇ ਨਾ ਹੋਏ, ਜੇ ਅਸੀਂ ਨਾ ਲੜੇ। ਸੋ ਭਰਾਵੋ, ਲੜਨਾ ਪੈਣਾ, ਅੱਜ ਲੜ ਲਓ, ਕੱਲ੍ਹ ਲੜ ਲਓ, ਜਦੋਂ ਮਰਜ਼ੀ ਲੜ ਲਓ, ਲੜਨਾ ਪੈਣਾ ਹੀ ਹੈ। ਇਹਦਾ ਸੰਘਰਸ਼ ਹੀ ਹੱਲ ਹੈ, ਇਕੱਠੇ ਹੋਣਾ ਹੱਲ ਹੈ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਬੋਲੇ ਸੋ ਨਿਹਾਲ।